ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਮੇਰਾ ਨਾਮ Sanjay Kapoor ਹੈ। I am a chartered accountant ਔਰ ਮੈਂ BJP ਦਾ ਪੰਜਾਬ ਦਾ ਸਪੋਕਸਪਰਸਨ ਹਾਂ। ਅੱਜ ਦੀ ਜਿਹੜੀ pressconference ਦਾ ਬੇਸਿਕ ਮੋਟਿਵ ਹੈਗਾ ਵਾ, ਉਹ ਇਹ ਹੈਗਾ ਵਾ ਕਿ ਜਿਹੜਾ GST 2 ਸਾਡੀ ਗਵਰਨਮੈਂਟ ਨੇ ਰੋਲ ਆਊਟ ਕੀਤਾ ਹੈਗਾ ਵਾ, ਉਹਦਾ ਸੁਸਾਇਟੀ ਤੇ, ਸਮਾਜ ਤੇ ਤੇ ਲੋਕਾਂ ਤੇ ਕਿਆ ਇੰਪੈਕਟ ਹੋਣ ਵਾਲਾ ਹੈਗਾ ਵਾ। ਸਭ ਤੋਂ ਪਹਿਲੇ ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬੜਾ ਬੜਾ ਧੰਨਵਾਦ ਕਰਨਾ ਵਾਂ ਕਿ ਜਿਨ੍ਹਾਂ ਨੇ ਦੀਵਾਲੀ ਦੇ ਮੌਕੇ ਤੇ ਲੋਕਾਂ ਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ GST 2 ਦੀ ਸ਼ਕਲ ਦੇ ਵਿੱਚ, ਜਿਹਦਾ ਇੰਪੈਕਟ ਇਹ ਹੋਣ ਵਾਲਾ ਹੈਗਾ ਵਾ ਕਿ ਇਨਫਲੇਸ਼ਨ ਬਹੁਤ ਘਟੇਗੀ, ਜਿਹੜੀ ਜ਼ਰੂਰੀ ਚੀਜ਼ਾਂ ਹੈਗੀਆਂ ਵਾ ਉਹ ਸਸਤੀਆਂ ਮਿਲਣਗੀਆਂ। 2014 ਦੇ ਵਿੱਚ ਨਰਿੰਦਰ ਮੋਦੀ ਜੀ ਨੇ ਦੇਸ਼ ਦੀ ਕਮਾਨ ਸੰਭਾਲੀ ਸੀ। ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਕਮਜ਼ੋਰ ਨੀਵਾਂ ਹੁੰਦੀਆਂ ਨਾ, ਉਹਦੇ ਤੇ ਮਜ਼ਬੂਤ ਬਿਲਡਿੰਗ ਦੀ ਨੀਂਹ ਕਦੀ ਨਹੀਂ ਰੱਖੀ ਜਾ ਸਕਦੀ। 2014 ਚ ਜਦੋਂ ਆਪਾਂ ਸਰਕਾਰ ਬਣਾਈ, ਉਸ ਟਾਈਮ ਕਰਪਸ਼ਨ ਤੋਂ ਤ੍ਰਸਤ ਹੈਗੀ ਸੀ, ਦੇਸ਼ ਦੀ ਇਕਨੋਮੀ ਡਾਵਾਂਡੋਲ ਸੀ ਔਰ ਲੋਕੀ ਉਸ ਸਮੇਂ ਕਾਂਗਰਸ ਨੂੰ ਬਹੁਤ ਬੁਰਾ ਸਮਝ ਰਹੇ ਸੀ। ਉਸ ਸਮੇਂ ਲੋਕਾਂ ਨੂੰ ਇੱਕ ਐਸੇ ਲੀਡਰ ਦੀ ਤਲਾਸ਼ ਸੀ ਜਿਹੜਾ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਸਕੇ। ਤੇ ਜਦੋਂ ਨਰਿੰਦਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਸ਼ਪਥ ਲਿੱਤੀ, ਤਾਂ ਉਹਨਾਂ ਦਾ ਪਹਿਲਾ ਮੋਟਿਵ ਹੈਗਾ ਸੀ ਕਿ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ ਜਾਵੇ। ਜੇ ਦੇਸ਼ ਦੀ ਅਰਥ ਵਿਵਸਥਾ ਮਜ਼ਬੂਤ ਹੋਏਗੀ, ਤਾਂ ਹੀ ਲੋਕ ਤਰੱਕੀ ਕਰ ਸਕਦੇ ਹੈਗੇ ਆ, ਤਾਂ ਹੀ ਲੋਕ ਅੱਗੇ ਵਧ ਸਕਦੇ ਆ, ਤਾਂ ਹੀ ਲੋਕਾਂ ਦਾ ਰਹਿਣ ਸਹਿਣ ਬਦਲ ਸਕਦਾ ਹੈਗਾ ਵਾ। 2014 ਦੇ ਵਿੱਚ ਸਾਡਾ ਦੇਸ਼ ਵਰਲਡ ਦੇ ਵਿੱਚ 10ਵੇਂ ਨੰਬਰ ਤੇ ਸੀ। ਅੱਜ 2025 ਚ 11 ਸਾਲਾਂ ਦੇ ਵਿੱਚ ਸਾਡੀ ਇਕਨੋਮੀ ਵਰਲਡ ਦੇ ਵਿੱਚ ਚੌਥੇ ਨੰਬਰ ਤੇ ਹੈਗੀ ਹੈ। ਇਹ ਭਾਰਤੀ ਜਨਤਾ ਪਾਰਟੀ ਦੀ ਅਚੀਵਮੈਂਟ ਹੈ। ਸਵਾਲ ਕਿਆ ਉੱਠਦਾ ਹੈਗਾ ਕਿ 50 ਸਾਲ ਤੋਂ ਵੱਧ ਕਾਂਗਰਸ ਨੇ ਦੇਸ਼ ਤੇ ਰਾਜ ਕੀਤਾ, ਪਰ ਕਿਆ ਕਾਂਗਰਸ ਉਹ ਮੁਸ਼ਕਿਲਾਂ ਤੋਂ, ਉਹ ਚੈਲੰਜਸ ਤੋਂ ਕਿਆ ਦੇਸ਼ ਨੂੰ ਬਾਹਰ ਕੱਢ ਪਾਈ? ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਅਮਰੀਕਾ ਅਮਰੀਕਾ ਇੱਕ ਦਿਨ ਦੇ ਵਿੱਚ ਨਹੀਂ ਸੀ ਬਣ ਗਿਆ। ਅਮਰੀਕਾ ਨੂੰ ਅਮਰੀਕਾ ਬਣਾਉਣ ਲਈ ਉਥੋਂ ਦੀ ਲੀਡਰਸ਼ਿਪ ਨੇ 30 ਸਾਲ ਤੱਕ ਇਮਾਨਦਾਰੀ ਨਾਲ ਕੰਮ ਕੀਤਾ ਔਰ ਉਥੋਂ ਦੇ ਦੇਸ਼ ਦੇ ਲੋਕਾਂ ਨੇ ਉਸ ਲੀਡਰਸ਼ਿਪ ਨੂੰ ਸਹਿਯੋਗ ਦਿੱਤਾ, ਸਪੋਰਟ ਦਿੱਤਾ। ਜੇ ਕੋਈ ਸੋਚੇ ਕਿ ਅੱਜ ਕੋਈ ਬੰਦਾ ਸੀਟ ਤੇ ਆ ਕੇ ਬੈਠ ਗਿਆ ਤੇ ਕੋਈ ਜਾਦੂ ਦੀ ਛੜੀ ਹੈਗੀ ਹੈ, ਉਹਨੇ ਘੁਮਾਣੀ ਹੈ ਤੇ ਸਾਰੀ ਮੁਸ਼ਕਲਾਂ ਹੱਲ ਹੋ ਜਾਣੀ ਹੈ, ਉਹ ਕਦੀ ਸੰਭਵ ਨਹੀਂ ਹੈਗਾ। ਉਹ ਲਗਾਤਾਰ ਪ੍ਰਯਾਸਾਂ ਦੇ ਨਾਲ ਹੋਏਗਾ।
ਕਈ ਸਕੀਮਾਂ ਸਾਡੀ ਗਵਰਨਮੈਂਟ ਨੇ ਲਾਂਚ ਕੀਤੀਆਂ, ਜਿਨ੍ਹਾਂ ਵਿੱਚ 2017 ਚ GST ਸੀ। GST ਦਾ ਮੁੱਦਾ ਕਾਂਗਰਸ ਦੇ ਟਾਈਮ ਤੇ ਵੀ ਉੱਠਿਆ। ਕਾਂਗਰਸ ਨੇ ਵੀ GST launch ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਕਰ ਪਾਈ। ਉਹਦਾ ਸਭ ਤੋਂ ਵੱਡਾ ਕਾਰਨ ਸੀ ਕਿ 50% ਸਟੇਟਸ ਦੀ ਸਹਿਮਤੀ ਹੋਣੀ ਜ਼ਰੂਰੀ ਸੀ। ਪਰ ਸਾਡੀ ਗਵਰਨਮੈਂਟ ਜਦੋਂ ਬਣੀ, ਆਪਾਂ ਪ੍ਰਦੇਸ਼ਾਂ ਦੀ ਸਹਿਮਤੀ ਲੈਣਾ ਚਾਲੂ ਕੀਤੀ, ਉਹਨਾਂ ਨੂੰ ਐਗਰੀ ਕੀਤਾ ਕਿ ਜਿਹੜਾ GST ਦਾ ਸੁਧਾਰ ਹੈ, ਇਹ ਦੇਸ਼ ਲਈ ਬਹੁਤ ਫਾਇਦੇਮੰਦ ਰਹੇਗਾ ਔਰ ਜੇ ਤੁਹਾਨੂੰ ਕੋਈ ਸੇਲ ਟੈਕਸ ਦਾ ਨੁਕਸਾਨ ਹੁੰਦਾ, ਆਪਾਂ ਤੁਹਾਨੂੰ ਕੰਪਨਸੇਟ ਕਰਾਂਗੇ, ਤੁਹਾਨੂੰ ਪੈਸਾ ਦੇਵਾਂਗੇ। ਔਰ ਉਹਨਾਂ ਨੂੰ ਇਸ ਗੱਲ ਤੇ ਮਨਾਇਆ ਕਿ ਅਗਲੇ 5 ਸਾਲ ਤੱਕ ਤੁਹਾਨੂੰ ਜਿਹੜਾ ਸੇਲ ਟੈਕਸ ਦਾ ਨੁਕਸਾਨ ਹੋਏਗਾ, ਉਹ ਸੈਂਟਰ ਦੀ ਸਰਕਾਰ ਭਰੇਗੀ, ਉਹਨਾਂ ਨੂੰ ਦੇਵੇਗੀ। ਔਰ ਉਹਨਾਂ ਦੀ ਸਹਿਮਤੀ ਲੈ ਕੇ ਆਪਾਂ GST ਨੂੰ ਰੋਲ ਆਊਟ ਕੀਤਾ। ਔਰ ਇਹ ਨਹੀਂ ਕਿ ਗੱਲ ਇੱਥੇ ਖਤਮ ਹੋ ਗਈ ਹੈ, ਉਹਦੇ ਨਾਲ ਨਾਲ ਆਪਾਂ ਇੱਕ GST council ਬਣਾਈ। GST council ਦੇ ਵਿੱਚ ਜਿੰਨੇ ਵੀ ਪ੍ਰਦੇਸ਼ਾਂ ਦੇ ਫਾਈਨਾਂਸ ਮਿਨਿਸਟਰ ਸੀ, ਉਹਨਾਂ ਨੂੰ ਰੱਖਿਆ ਗਿਆ, ਸੈਂਟਰ ਦੀ ਟੀਮ ਸੀ, ਉਹਨਾਂ ਨੂੰ ਰੱਖਿਆ ਗਿਆ ਕਿ ਹਰ ਮਹੀਨੇ ਉਹਨਾਂ ਦੀ ਮੀਟਿੰਗ ਹੁੰਦੀ ਸੀ ਔਰ ਜਿਹੜੇ ਵੀ ਪ੍ਰਦੇਸ਼ ਦੇ GST ਜਾਂ ਸੇਲ ਟੈਕਸ ਨਾਲ ਰਿਲੇਟਡ ਜਿਹੜੇ ਜਿਹੜੇ ਮਸਲੇ ਹੈਗੇ ਸੀ, ਉਹ ਮਸਲੇ ਉੱਥੇ ਉਠਾਏ ਜਾਂਦੇ ਸੀ, ਉਹਨਾਂ ਦਾ ਸੋਲੂਸ਼ਨ ਕੱਢਿਆ ਜਾਂਦਾ ਸੀ ਸਹਿਮਤੀ ਦੇ ਆਧਾਰ ਤੇ। ਇਹ ਨਹੀਂ ਕਿ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ। ਸੋ GST ਇੱਕ ਆਪਣੇ ਆਪ ਦੇ ਵਿੱਚ ਬੜਾ ਵੱਡਾ ਰਿਫਾਰਮ ਹੈ ਹਿੰਦੁਸਤਾਨ ਦਾ। 13 ਕਾਨੂੰਨ GST ਦੇ ਆਉਣ ਨਾਲ ਖਤਮ ਹੋਏ। 13 ਕਾਨੂੰਨ, ਮੈਂ ਤੁਹਾਨੂੰ ਉਹਦੀ ਲਿਸਟ ਦੱਸਣਾ ਵਾਂ ਕਿ ਕਿਹੜੇ 13 ਕਾਨੂੰਨ GST ਦੇ ਆਉਣ ਤੇ ਆਪਾਂ ਖਤਮ ਕੀਤੇ। ਪਹਿਲਾ ਹੈਗਾ ਸੀ ਸੈਂਟਰਲ ਐਕਸਾਈਜ਼, ਉਹ ਖਤਮ ਹੋ ਗਈ। ਐਡੀਸ਼ਨਲ ਐਕਸਾਈਜ਼ ਡਿਊਟੀ, ਉਹ ਖਤਮ ਹੋ ਗਈ। Special additional duty of custom ਖਤਮ ਹੋ ਗਈ। ਸਰਵਿਸ ਟੈਕਸ ਖਤਮ ਹੋ ਗਿਆ। ਐਡੀਸ਼ਨਲ ਕਸਟਮ ਡਿਊਟੀ ਖਤਮ ਹੋ ਗਈ। ਵੈਟ, ਵੈਲਿਊ ਐਡਿਡ ਟੈਕਸ ਸੀ, ਉਹ ਖਤਮ ਹੋ ਗਿਆ। ਸੈਂਟਰਲ ਸੇਲ ਟੈਕਸ ਖਤਮ ਹੋ ਗਿਆ। ਲਗਜ਼ਰੀ ਟੈਕਸ ਖਤਮ ਹੋ ਗਿਆ। ਔਕਟਰਾਏ ਤੇ ਐਂਟਰੀ ਟੈਕਸ ਖਤਮ ਹੋ ਗਿਆ। ਐਂਟਰਟੇਨਮੈਂਟ ਤੇ ਅਮਿਊਜ਼ਮੈਂਟ ਟੈਕਸ ਖਤਮ ਹੋ ਗਿਆ। ਟੈਕਸ ਔਨ ਐਡਵਰਟਾਈਜ਼ਮੈਂਟ ਖਤਮ ਹੋ ਗਿਆ। ਪਰਚੇਸ ਟੈਕਸ ਖਤਮ ਹੋ ਗਿਆ। Taxes on lottery, betting and gambling, ਉਹ ਖਤਮ ਹੋ ਗਏ। 13 ਕਾਨੂੰਨਾਂ ਨੂੰ ਇੱਕ ਕਾਨੂੰਨ ਨੇ ਰਿਪਲੇਸ ਕੀਤਾ। ਇਹ ਆਪਣੇ ਆਪ 'ਚ ਬੜੀ ਵੱਡੀ ਅਚੀਵਮੈਂਟ ਹੈ। ਪਹਿਲੇ ਹਰ ਬੰਦੇ ਨੂੰ 13 ਤਰ੍ਹਾਂ ਦੀਆਂ ਰਿਟਰਨਾਂ ਫਾਈਲ ਕਰਨੀਆਂ ਪੈਂਦੀਆਂ ਸੀ, 13 ਤਰ੍ਹਾਂ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਪੈਂਦੀ ਸੀ, ਇੰਸਪੈਕਟਰੀ ਰਾਜ ਹੈਗਾ ਸੀ।
ਜੀ ਸਰ, ਕੰਟੀਨਿਊ।
ਇੰਸਪੈਕਟਰੀ ਰਾਜ ਹੈਗਾ ਸੀ। ਇੱਕ GST ਦੇ ਆਉਣ ਦੇ ਨਾਲ ਇੰਸਪੈਕਟਰੀ ਰਾਜ ਟੋਟਲ ਖਤਮ ਹੋਇਆ। 13 ਕਾਨੂੰਨ ਦੇ ਬਜਾਏ ਇੱਕ ਕਾਨੂੰਨ ਰਹਿ ਗਿਆ। ਅੱਜ ਹਿੰਦੁਸਤਾਨ ਦੇ ਵਿੱਚ ਅੰਮ੍ਰਿਤਸਰ 'ਚ ਭਾਵੇਂ ਬੰਦਾ ਬੈਠਾ ਹੋਵੇ ਤੇ ਭਾਵੇਂ ਕੇਰਲ ਦੇ ਵਿੱਚ ਬੰਦਾ ਬੈਠਾ ਹੋਵੇ, ਸੇਮ ਰੇਟ ਐਪਲੀਕੇਬਲ ਹੈ ਉਹਦੇ ਤੇ। ਨਹੀਂ ਤੇ ਇੱਥੇ ਕਿਆ ਸਿਚੁਏਸ਼ਨ ਸੀ? ਪੰਜਾਬ ਦੇ ਰੇਟ ਕੁਛ ਹੈ, ਹਰਿਆਣਾ 'ਚ ਕੁਛ ਹੈ, ਦਿੱਲੀ ਦੇ ਵਿੱਚ ਕੁਛ ਹੈ, ਉੱਤਰ ਪ੍ਰਦੇਸ਼ 'ਚ ਕੁਛ ਹੋਰ ਹੈ। ਵਪਾਰੀ ਨੂੰ ਬਹੁਤ ਇਨਕਨਵੀਨੀਅੰਸ ਹੈਗੀ ਸੀ। ਔਰ ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਹੋਈ GST ਦੇ ਆਉਣ ਦੇ ਨਾਲ, ਅੰਮ੍ਰਿਤਸਰ ਦਾ ਵਪਾਰੀ ਕੋਈ ਮਾਲ ਭੇਜਦਾ ਹੈਗਾ ਹੈ, ਕਰਨਾਟਕਾ ਦੇ ਵਿੱਚ ਕਿੰਨੇ ਬਾਰਡਰ ਲੱਗਦੇ ਗਏ, ਹਰ ਬਾਰਡਰ ਤੇ ਉਹਨੂੰ ਰੋਕਿਆ ਜਾਂਦਾ ਹੈ, ਚੈਕਿੰਗ ਕੀਤੀ ਜਾਂਦੀ ਹੈ। ਅੱਜ ਅੰਮ੍ਰਿਤਸਰ ਦਾ ਵਪਾਰੀ ਕੇਰਲ ਸਮਾਨ ਭੇਜਦਾ, ਕਿਸੇ ਬਾਰਡਰ ਤੇ ਕੋਈ ਚੈਕਿੰਗ ਨਹੀਂ ਹੈ। ਉਹਨੇ ਆਪਣਾ ਬਿੱਲ ਦਿਖਾਣਾ ਹੈ ਕਿ ਇਹ ਮੇਰਾ ਬਿੱਲ ਹੈਗਾ ਤੇ ਕੋਈ ਉਹਨੂੰ ਰੋਕ ਨਹੀਂ ਸਕਦਾ ਹੈਗਾ। ਜਿਹੜੀ ਹਰ ਸਟੇਟ ਦੀ ਆਪਣੇ ਆਪਣੇ ਕਾਨੂੰਨ ਸੀ, ਆਪਣੇ ਆਪਣੇ ਇੰਸਪੈਕਟਰੀ ਰਾਜ ਸੀ, ਉਹਨਾਂ ਦੀ ਅਫਸਰਸ਼ਾਹੀ ਦੀ ਚੱਲਦੀ ਸੀ, ਉਹ ਟੋਟਲ ਇੱਕ GST ਨੇ ਖਤਮ ਕਰਕੇ ਰੱਖ ਦਿੱਤੀ। ਹੁਣ GST 2 ਦੇ ਵਿੱਚ ਆਉਣ ਤੋਂ ਪਹਿਲੇ ਸਾਡੇ ਜਿਹੜੇ GST ਦੇ ਸਲੈਬ ਹੈਗੇ ਸੀ, ਉਹ ਸੀ 0%, 5, 3%, 5%, 12, 18, 28, 40%। ਅੱਜ ਹੁਣ ਤੁਹਾਡੇ ਸਲੈਬ ਕਿੰਨੇ ਰਹਿ ਗਏ ਆ? ਸਿਰਫ ਦੋ, 5 ਤੇ 18। 28% ਦਾ ਸਲੈਬ ਖਤਮ ਹੋ ਗਿਆ। 28% ਦੇ ਸਲੈਬ ਦੀ ਜਿੰਨੀਆਂ ਵੀ ਚੀਜ਼ਾਂ ਆਈਆਂ ਸੀ, ਉਹ 18 ਚ ਚਲੀਆਂ ਗਈਆਂ ਜਾਂ 5 ਦੇ ਵਿੱਚ ਚਲੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ 12% ਸਲੈਬ ਹੈਗਾ ਸੀ, ਉਹਦੇ 99% ਆਈਟਮਾਂ ਆਪਾਂ 5% ਤੇ ਕਰ ਦਿੱਤੀਆਂ। 99% ਆਈਟਮ 5% ਚਲੀਆਂ ਗਈਆਂ ਹੋਈਆਂ, 1% ਆਈਟਮ 18% ਦੇ ਵਿੱਚ ਗਈ ਹੈ। ਇਹਦਾ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਣਾ ਹੈਗਾ ਵਾ।